ੴ ਸਤਿਗੁਰ ਪ੍ਰਸਾਦਿ 5.1 ਕਬਿਉ ਬਾਜ ਮੈਂ 3 ਚਉਪਈ ਅਮਰੀ ਕਰੋ ਹਾ ਦੇ ਰਖਾ ਪੂਰਨ ਹੋਏ ਚਿਤ ਕੇ ਇਛਾ ਤਵ ਚੰਨਮ ਰਹੇ ਹਮਾਰਾ ਆਪਣਾ ਜਨ ਕਰੋ ਪ੍ਰਤੀ ਪਾਰਾ ਅਮਰੇ ਦੁਸ ਬੈਤਮ ਕਾਓ ਆਪ ਹਾਰ ਦਮ ਹੋਏ ਬਚਾਓ ਸੁਖੀ ਬਸੈ ਮੋਰ ਪਰਿਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਰ ਰਚਣ ਜਿ ਕਰ ਦੇ ਕਰੀਏ ਸਬੈ ਇਨ ਕੋ ਹੱਦ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਕਜਣਿ ਕੇ ਰਹੇ ਪਿਆਸਾ तुम्हें शारद के वरनाते हो जो परचास तुमते पाऊं सेवक सिख हमारे तारिए चुन चुन सत्र हमारे मारिए हाबहा दे मुझे वरीय मरण काल कातरा सने वरीय हुजो सदा हमारे पछा सिर सुजो करी वरच्छा राख ले अम राखण हारे साहिब संत सहाय प्यारे दीन बन दुष्ण के हंता तुमहु पुरी परगस कंता काल पर ब्रह्मा अवतरा काल पर शिव देव अवतरा काल पर करब सन प्रकाश सा सगल काल तक का ही आत्मा सा जवण काल जो विश्वकियो वेदरा ब्रह्मा जोथियो जवण काल सब लोक सवारण नमस्कार है ताई हमारा जवण काल सब रक्त बनायो देव दज चने उपजायो आदन ते के अवतार सोई गुरु समझियो हमारा नमस्कार तीजी को हमारी सकल प्रजा जने आप सवारि शिव कण को शिव गुण सुख दीयो सुभरण को परमो वद कियो घाट-घाट के अंतर की जानत बले बरे की पीर पहचान चिंटी ते कुत्रे सोला सब पर कृपा दिस कर फूला ਸੰਤਾ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੈ ਸੁਖੀ ਏਕ ਏਕੀ ਭੀਰ ਪਛਾਣੈ ਘਟਿ ਘਟਿ ਕੈ ਪਟਿ ਪਟਿ ਕੀ ਜਾਣੈ ਜਬ ਦਰਖ ਕਰਾ ਕਰ ਤਾਰਾ ਪਰਜਾ ਤਰਤ ਤਬ ਦੇਹਿ ਅਪਾਰਾ ਜਬਾ ਕਰਤ ਕਰਤ ਹੋ ਕਬ ਹੋ ਤਮੈ ਮਿਲਤਿ ਦੇਹਿ ਤਰਤ ਸਭ ਹੂੰ ਜੇਤੇ ਵਰਨ ਸਿਰਿ ਸਭ ਤਾਰੇ ਆਪਿ ਆਪਣੀ ਬੁਰੀ ਉਚਾਰੈ ਤੁਮ ਸਭਿ ਏਤੇ ਰਤਿ ਨਿਰਾਲੰ ਜਾਣਤਿ ਭੇਦ ਭੇਦਿ ਨਿਰਾਲੰ ਨਿਰੰਕਾਰ ਨਿਰਮਕਾਰ ਨਿਰਲੰਬੈ ਆਦਿ ਨੀਲ ਅਨਾਦਿ ਅਸੰਭਵ ਤਾਕਾ ਮੂੜਿ ਉਚਾਰਤਿ ਅਭੇਦਾ ਜਾ ਕੋ ਪੇਵ ਨ ਭਾਵਤਿ ਅਭੇਦਾ ਤਾ ਕੋ ਕਿਰਪਾ ਹਰਨ ਨਮਾਨਤ ਮਹਾਮੁਰਕਾ ਚਪੇਦਰਾ ਜਾਣਤ ਮਹਾਦੇਵ ਕੋ ਘਟ ਸਦਾ ਸਭ ਨਿਰੰਕਾਰ ਕਾ ਚਿੰਤਨਹਿ ਕਿਵ ਆਪੇ ਆਪਣੀ ਬਧੇ ਜੇਤੀ ਵਰਨਤ ਪਿੰਨ ਪਿੰਨ ਤਿਥ ਤੇ ਤਿ ਤੁਮਰਾ ਲਖਨ ਨ ਜਾਏ ਪਸਾਰਾ ਕਹਿ ਬ ਸਜਾ ਪ੍ਰਤਮ ਸੰਸਾਰ ਇਕ ਰੂਪ ਨੂੰ ਸਰੂਪ ਆਰੰਗ ਪਿਉ ਰਾਵ ਕਹੀ ਪੂ ਪਾਂਡ ਜੇ ਰ ਸੇ ਤਰੇ ਕੇ ਨਿਤ ਫੁਰ ਕਾਣ ਬਹੋ ਰਹਿ ਦੇਨੇ ਕਹੋ ਫੂੜਾ ਜਹ ਬੈਠਾ ਕੌਂ ਸੁੰਡ ਪੇ ਸੰਗਟ ਕੇਠਾ ਸਗੈ ਸੇ ਤਗਾਏ ਚੰਬਵਾਰ ਜਗੜ ਸ੍ਰੂਪ ਸਿਆੰਭਗ ਆਬਰਛਾ ਮੇ ਰੀਤਮ ਕਰੋ ਸਖੀਏ ਬਾਰੇ ਸਿਕਸ ਮੇਰੋ ਦੂਸਰੇ ਥੇਰ ਵਰਤ ਪਾਤਾ ਸਖਲ ਮਲੇਸ਼ ਕਰੋ ਰਣ ਘਾਤਾ ਜੇ ਤੂ ਸਾ ਸਰਨੀ ਪਰੇ ਦਿਨ ਕਰ ਸੁਦ ਤੋਹਾ ਮਰੇ ਪਰਥਣ ਪਗ ਪਰੇ ਤੇ ਹਾਰੇ ਦਿਨ ਕਰ ਤੁਮ ਸੰਘੜ ਸੁਬਟਾਰੇ ਜੋ ਕਲ ਕੋ ਇਕ ਭਰ ਦਾ ਹੈ ਤਾਂ ਕੇ ਕਾਣ ਨਿਕਟਨਾ ਹੈ ਰੱਛਾ ਹੋਇ ਤੈ ਸਵਕਾਲਾ ਦੂਸਰੇ ਸਰੇ ਤਤਕਾਲਾ ਕਿਰਪਾ ਦੇ ਸੁੰਝਾਇਣੇ ਹਰੇ ਤਾਕੇ ਤਾਪਤਨ ਤੁਮ ਹਰ ਹੋ ਰਿੱਧ ਸੇਧ ਕਰਮੋ ਸੁਭ ਹੋਏ ਜਿਸ ਸਾਸ ਤਕੇ ਨਾ ਕੋਈ ਇਕ ਵਾਰ ਜੇ ਤੁਮੈਂ ਸੁਮਾਰਾ ਕਾਲ ਖਾਸ ਤੇ ਤਾਇ ਉਬਾਰਾ ਜਿੰਨਰ ਨਾਮ ਤਿਹਾਰੋ ਕਹਾ ਦਾਰਿਦ ਸੁਧੋ ਤੇ ਰਹਾ ਖੜਗ ਕੇਤ ਮੈਂ ਸਰਣ ਤੇ ਹਾਰੀ ਆਪ ਹਾਰ ਦੇ ਲਿ ਹੋ ਬਾਰੀ ਸਰਬ ਤੋਰ ਮੋ ਸਹਾਇ ਜਿਸ ਦੋਗ ਤੇ ਲ ਹੋ ਬਚਾਈ ਵਾਹਿਗੁਰਜ ਕਾ ਖਾਲਸਾ ਵਾਹਿਗੁਰਜ ਕੀ ਫਤਿਹ